ਇਹਨੂੰ ਸਤੌਜ ਪਿੰਡ ਬੰਦੇ ਦਾ ਪੁੱਤ ਬਣਾ ਕੇ ਬਾੜਨਾ, ਕਿਉਂਕਿ ਇਹਨੇ ਪੰਜਾਬ ਦੀ ਵਿਧਾਨ ਸਭਾ 'ਚ ਦਲਿਤਾਂ ਦਾ ਅਪਮਾਨ ਕੀਤਾ ਸੀ। Bhagwant Mann ਕਹਿੰਦਾ ਨਾ ਵੀ ਆਪਾਂ ਮੈਂ ਮੰਜਾ ਬਿਸਤਰਾ ਹੁਣ ਇੱਥੇ ਲੈ ਕੇ ਆਉਣਾ।
ਹਾਂਜੀ।
ਇਹ ਹੁਣ ਇਹਦਾ ਮੰਜਾ ਬਿਸਤਰਾ ਇਦਾਂ ਦਾ ਵੱਜਣਾ ਨਾ, ਇਹਨੂੰ ਸੀਐਮ ਹਾਊਸ 'ਚ ਵੀ ਕਿਸੇ ਨੇ ਨਹੀਂ ਵੜਨ ਦੇਣਾ। ਐਮਐਲਏ ਸਾਡੇ ਦੋਸਤ ਭਰਾ ਨੇ, ਸਾਡੇ ਨਾਲ ਰਹਿੰਦੇ ਨੇ। ਬੀਬੀ ਸੁਰਿੰਦਰ ਕੌਰ 20,000 ਤੋਂ ਵੱਧ ਵੋਟਾਂ ਦੇ ਨਾਲ ਜਿੱਤਣਗੇ, ਤੁਹਾਡੇ ਚੈਨਲ ਦੇ ਉੱਤੇ ਆ ਕੇ ਕਹਿਣਾ ਆ। ਅਰਵਿੰਦ ਕੇਜਰੀਵਾਲ ਬਹੁਤ ਦੁਖੀ ਹੈ ਵੀ ਕਿੱਥੇ ਇਹਨੂੰ ਨਿਕੰਮੇ ਨੂੰ ਬਣਾਤਾ। ਇਹ ਜਿਹੜਾ ਠੱਗ ਦਾ ਵਪਾਰੀ ਨਿਕਲਿਆ ਨਾ, ਇਹਨੇ ਲੋਕਾਂ ਨੂੰ ਬਹੁਤ ਵੱਡੇ ਵੱਡੇ ਲਾਰੇ ਤੇ ਨਾਰੇ ਲਾਏ ਸੀ, ਉਹ ਫੋਕਲੇ ਨਿਕਲੇ, ਰਿਕਾਰਡੇਬਲ ਗੱਲ ਹੈ। ਇਸ ਕਰਕੇ ਇਹਨੂੰ ਹੁਣ ਬੰਦੇ ਦਾ ਪੁੱਤ ਬਣਾ ਕੇ ਛੱਡਣਾ। ਇਹ ਜਿਹੜਾ ਕਹਿੰਦਾ ਨਾ ਕਾਂਗਰਸੀ ਚੋਰ ਆ, ਮੈਂ ਫੜ ਫੜ ਅੰਦਰ ਦੇਣੇ ਆ, ਪੇਦਿਆ ਪੁੱਤਾ, ਅਸੀਂ ਤਾਂ ਉਹਨਾਂ ਦੀ ਮੁਲਾਕਾਤ ਕਰਨ ਜਾਂਦੇ ਆ, ਤੇਰੀ ਤਾਂ ਮੁਲਾਕਾਤ ਵੀ ਕਰਨ ਕਿਸੇ ਨੇ ਨਹੀਂ ਆਉਣਾ।
ਸਾਡੇ ਨਾਲ ਆਦਮਪੁਰ ਤੋਂ ਵਿਧਾਇਕ ਕੋਟਲੀ ਸਾਹਿਬ ਨੇ। ਕੋਟਲੀ ਸਾਹਿਬ, ਫਤਵੇ ਹਾਸਿਲ ਕਰਨਗੇ jalandhar ਵੈਸਟ ਤੋਂ ਸੁਰਿੰਦਰ ਮੈਡਮ?
ਇਮਾਨਦਾਰੀ ਤੇ ਪਾਕ ਪਵਿੱਤਰ ਦਾਮਨ, ਪਾਰਟੀ ਪ੍ਰਤੀ ਵਫਾਦਾਰੀ ਤੇ ਇਮਾਨਦਾਰੀ ਜਿਹੜੀ ਹੈ ਉਹ ਉਹਨਾਂ ਨੂੰ ਪੰਜਾਬ ਦੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਏਗੀ।
ਜੀ, ਜੀ।
ਔਰ ਕਾਂਗਰਸ ਪਾਰਟੀ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਦੌਰਾਨ ਉੱਭਰੀ ਹੈ jalandhar ਦੇ ਅੰਦਰ, ਇੱਕ ਬਹੁਤ ਵੱਡਾ ਫਤਵਾ ਲੋਕਾਂ ਨੇ ਸਾਡੀ ਫੇਵਰ 'ਚ ਦਿੱਤਾ ਹੈ।
ਜੀ
ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਸ ਵਕਤ ਵਿਰੋਧੀ ਪਾਰਟੀਆਂ ਦੇ ਕੋਲ ਬੰਦੇ ਨਹੀਂ ਲੱਭ ਰਹੇ।
ਬਿਲਕੁਲ ਠੀਕ।
ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਨਾ ਵੀ ਅਸੀਂ ਕਿਸੇ ਪਾਰਟੀ ਦਾ ਕਚਰਾ ਨਹੀਂ ਲੈਣਾ, ਤਾਂ ਹੁਣ ਕਚਰੇ ਨਾਲ ਕਾਹਦਾ ਮੁਕਾਬਲਾ ਰਹਿ ਜਾਣਾ?
ਜੀ,
ਇਹ ਉਹਨਾਂ ਦੇ ਸ਼ਬਦ ਨੇ, ਮੇਰੇ ਸ਼ਬਦ ਨਹੀਂ ਹੈ, ਮੇਰੇ ਉਹ ਸਨਮਾਨਯੋਗ ਨੇ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਦੇ ਅੰਦਰ ਬਦਨਾਮ ਹੋ ਗਈ, ਜਿਹੜੀ 400 ਪਾਰ ਕਹਿੰਦੀ ਸੀ, ਉਹ ਮੈਜੋਰਟੀ ਦੇ ਅੰਦਰ ਵੀ ਨਹੀਂ ਆ ਸਕੀ।
ਜੀ,
ਇਸ ਕਰਕੇ ਜਿਹੜਾ ਉਮੀਦਵਾਰ ਪਹਿਲਾਂ ਅਕਾਲੀ ਦਾ ਸੀਗਾ, ਆਮ ਆਦਮੀ ਪਾਰਟੀ ਦਾ, ਉਹ ਹੁਣ ਬੀਜੇਪੀ ਦਾ ਬਣ ਗਿਆ। ਜਿਹੜਾ ਬੀਜੇਪੀ ਵਾਲਾ ਸੀ ਉਹ ਆਮ ਆਦਮੀ ਪਾਰਟੀ ਬਣ ਗਿਆ। ਤੇ ਕਿਆ ਲੋਕਾਂ ਨੇ ਮਖੌਲ ਬਣਾ ਰੱਖਿਆ। ਇੱਕ ਮਤਲਬ ਰਾਜਨੀਤੀ ਦੇ ਅੰਦਰ ਇੰਨੀ ਨਾ ਲੋਕਾਂ ਨੇ ਗਿਰਾਵਟ ਲੈ ਕੇ ਆ ਦਿੱਤੀ ਹੈ, ਜਿਹਦਾ ਲੋਕ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਦੇਣ ਲਈ ਤਿਆਰ ਬੈਠੇ, ਔਰ jalandhar ਦੇ ਅੰਦਰ ਜਵਾਬ ਦਿੱਤਾ।
ਜੀ ਹਾਂਜੀ।
ਕਦੇ ਚੱਬੇਵਾਲ ਚਲ ਗਿਆ।
ਉਹੀ ਗੱਲ ਕਰੀਏ, ਜਿਵੇਂ ਤੁਸੀਂ ਕਿਹਾ jalandhar ਦੇ ਅੰਦਰ ਜਵਾਬ ਦਿੱਤਾ ਹੈ, ਵੈਸਟ ਦੇ ਵਿੱਚੋਂ ਕਾਫੀ ਲੀਡ ਲਿੱਤੀ ਸੀ ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ, ਉਹ ਲੱਗਦਾ ਕਿ ਉਹ ਲੀਡ ਕੰਮ ਆਵੇਗੀ ਹੁਣ?
ਬਈ ਉਦੋਂ ਕਿਤੇ ਦੁੱਗਣੀ ਚੌਗਣੀ, 20,000 ਤੋਂ ਵੱਧ ਵੋਟਾਂ ਦੇ ਉੱਤੇ ਜਿੱਤਣਾ ਹੈ।
ਜੀ, ਜੀ।
ਜਿੱਦਣ ਮੇਰਾ ਪਹਿਲਾਂ ਹੋਰ ਪੇਪਰ ਵਾਲਿਆਂ ਨੇ ਇੰਟਰਵਿਊ ਕੀਤਾ ਸੀ, ਕਹਿੰਦੇ jalandhar 'ਚ ਕਿੱਦਾਂ ਜਿੱਤਾਂਗੇ?
ਜੀ
ਮੈਂ ਕਿਹਾ 2 ਲੱਖ ਤੇ ਜਿੱਤਾਂਗੇ।
ਜੀ।
ਤੇ ਜਿੱਦਣ ਆਏ ਆ ਕਾਗਜ਼ ਦਾਖਲ ਰਿਜ਼ਲਟ ਤੇ, ਤਾਂ ਕਹਿੰਦੇ ਤੁਹਾਡਾ ਦਿਲ ਧੜਕਦਾ।
ਉਹ ਰਿਜ਼ਲਟ ਦੇ ਜੀ ਜੀ।
ਮੈਂ ਕਿਹਾ ਯਾਰ ਅਸੀਂ ਤਾਂ ਸਰਟੀਫਿਕੇਟ ਲੈਣ ਚੱਲੇ ਆ। ਸੋ ਇਸ ਕਰਕੇ ਬੀਬੀ ਸੁਰਿੰਦਰ ਕੌਰ ਸਾਡੀ ਭੈਣ ਬਹੁਤ ਇਮਾਨਦਾਰ ਔਰ ਤਜਰਬੇਕਾਰ ਔਰ ਲੋਕਲ, ਕਿਉਂਕਿ 2-3 ਕਿਲੋਮੀਟਰ ਦਾ ਤਾਂ ਏਰੀਆ ਆ, ਇਹ ਸਾਡੇ ਵਾਂਗੂ 150-150 200-200 ਪਿੰਡ ਨਹੀਂ ਹੈ, ਵੱਡੇ ਵੱਡੇ ਸ਼ਹਿਰ ਨਹੀਂ ਹੈਗੇ।
ਬਿਲਕੁਲ। ਜੀ, ਬਿਲਕੁਲ।
ਥੋੜੇ ਦਾਇਰੇ ਦੇ ਅੰਦਰ ਉਹਨਾਂ ਦਾ ਆਪਣਾ ਜਿਹੜਾ ਰਿਸ਼ਤਾ ਉੱਥੇ ਦੇ ਨਾਲ, ਖਾਸ ਕਰਕੇ ਬੂਟਾ ਮੰਡੀ ਦੇ ਨਾਲ, ਮਾਡਲ ਹਾਊਸ ਦੇ ਨਾਲ, ਬਸਤੀਆਂ ਦੇ ਨਾਲ, ਇਸ ਕਰਕੇ ਉਹ ਇੱਕ ਚੰਗੇ ਇਮਾਨਦਾਰ ਲੀਡਰ ਨੂੰ ਪਾਰਟੀ ਨੇ ਚੁਣਿਆ।
ਜੀ
ਬੀਬੀ ਸੁਰਿੰਦਰ ਕੌਰ 20,000 ਤੋਂ ਵੱਧ ਵੋਟਾਂ ਦੇ ਨਾਲ ਜਿੱਤਣਗੇ, ਤੁਹਾਡੇ ਚੈਨਲ ਦੇ ਉੱਤੇ ਆ ਕੇ ਕਹਿਣਾ ਆ।
ਬਿਲਕੁਲ ਠੀਕ।
ਇਸ ਕਰਕੇ ਇਹਨਾਂ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰ ਦਿੱਤਾ।
ਬਿਲਕੁਲ।
Bhagwant Mann ਕਹਿੰਦਾ ਨਾ ਵੀ ਆਪਾਂ ਮੈਂ ਮੰਜਾ ਬਿਸਤਰਾ ਹੁਣ ਇੱਥੇ ਲੈ ਕੇ ਆਉਣਾ।
ਹਾਂਜੀ
ਇਹ ਮੇਰੇ ਖਿਆਲ ਜਿਹੜਾ ਹੈਗਾ ਆ ਉਹ 14 ਤਰੀਕ ਨੂੰ ਕਿੰਨੀ ਨੂੰ ਰਿਜ਼ਲਟ ਆਉਣਾ ਹੈਗਾ ਆ?
ਜੀ, 13 ਤਰੀਕ ਨੂੰ ਜੀ।
13 ਤੇ। ਇਹ ਹੁਣ ਇਹਦਾ ਮੰਜਾ ਬਿਸਤਰਾ ਇਦਾਂ ਦਾ ਵੱਜਣਾ ਨਾ, ਇਹਨੂੰ ਸੀਐਮ ਹਾਊਸ 'ਚ ਵੀ ਕਿਸੇ ਨੇ ਨਹੀਂ ਵੜਨ ਦੇਣਾ।
ਹਾਂ
ਐਮਐਲਏ ਸਾਡੇ ਦੋਸਤ ਭਰਾ ਨੇ, ਸਾਡੇ ਨਾਲ ਰਹਿੰਦੇ ਨੇ, ਇਹ ਤੋਂ ਬੜੇ ਦੁਖੀ ਹੈ।
ਹਾਂ ਜੀ
ਇਹ ਤੋਂ ਅਰਵਿੰਦ ਕੇਜਰੀਵਾਲ ਬਹੁਤ ਦੁਖੀ ਹੈ ਵੀ ਕਿੱਥੇ ਇਹਨੂੰ ਨਿਕੰਮੇ ਨੂੰ ਬਣਾਤਾ। ਇਹ ਜਿਹੜਾ ਠੱਗ ਦਾ ਵਪਾਰੀ ਨਿਕਲਿਆ ਨਾ, ਇਹਨੇ ਲੋਕਾਂ ਨੂੰ ਬਹੁਤ ਵੱਡੇ ਵੱਡੇ ਲਾਰੇ ਤੇ ਨਾਰੇ ਲਾਏ ਸੀ, ਉਹ ਫੋਕਲੇ ਨਿਕਲੇ।
ਜੀ
ਇਸ ਕਰਕੇ ਲੋਕਾਂ ਦਾ ਮਨ ਜਿਹੜਾ ਸੀ ਉਹ ਬਿਲਕੁਲ ਭੰਗ ਹੋ ਗਿਆ, ਮੋਹ ਭੰਗ ਹੋ ਗਿਆ। ਕਾਂਗਰਸ ਪਾਰਟੀ ਵੱਡੇ ਪੈਮਾਨੇ ਨਾਲ ਜਿੱਤੇ।
ਜਿਵੇਂ ਤੁਸੀਂ ਕਿਹਾ ਕਿ ਮੰਜਾ ਬਿਸਤਰਾ ਲੈ ਕੇ ਉਹਨਾਂ ਨੇ ਗੱਲ ਕੀਤੀ, ਜਿਵੇਂ ਹਵਾਈ ਹਜੇ ਗੱਲ ਹੀ ਚੱਲ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ Bhagwant Mann ਨੇ ਉਹ ਸ਼ਾਇਦ jalandhar ਦੇ ਵਿੱਚ ਦੀਪਨਗਰ ਦੇ ਵਿੱਚ ਕੋਠੀ ਲੈ ਰਹੇ ਨੇ, ਤੁਹਾਨੂੰ ਲੱਗਦਾ ਉਹ ਵੈਸਟ ਹਲਕੇ ਦੇ ਜਿੱਤ ਪਾਣਗੇ ਜੇ ਕੋਠੀ ਆਂਦੇ ਇੱਥੇ?
ਮੈਂ ਕਿਹਾ ਉਹ ਕੋਠੀ ਛੱਡ ਕੇ ਕੋਠਾ ਲੈ ਆਵੇ, ਇਹਨੂੰ ਸਤੌਜ ਪਿੰਡ ਬੰਦੇ ਦਾ ਪੁੱਤ ਬਣਾ ਕੇ ਬਾਣਨਾ, ਕਿਉਂਕਿ ਇਹਨੇ ਪੰਜਾਬ ਦੀ ਵਿਧਾਨ ਸਭਾ 'ਚ ਦਲਿਤਾਂ ਦਾ ਅਪਮਾਨ ਕੀਤਾ ਸੀ ਤੇ ਪੰਜਾਬ ਦੇ ਦਲਿਤਾਂ ਨੇ ਨਾ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ।
ਜੀ ਜੀ
ਜੇ ਉਹ ਇੱਕ ਦਲਿਤਾਂ ਨੂੰ ਜੁੱਤੀ ਦਿਖਾਉਣ ਦੀਆਂ ਗੱਲਾਂ ਕਰਦਾ ਨਾ, ਤਾਂ jalandhar ਦੇ ਲੋਕਾਂ ਨੇ, ਮੈਂ ਅਪਸ਼ਬਦ ਤਾਂ ਵੈਸੇ ਨਹੀਂ ਕਹੂੰਗਾ, ਇਹਦਾ ਮੂੰਹ ਕਾਲਾ ਕਰਕੇ ਲੋਕਾਂ ਨੇ jalandhar ਦੇ ਅੰਦਰ ਨਹੀਂ ਪੂਰੇ ਪੰਜਾਬ ਦੇ ਅੰਦਰੋਂ ਭੇਜਿਆ।
ਹਾਂ ਬਿਲਕੁਲ ਬਿਲਕੁਲ
ਜਿਹੜਾ ਕਹਿੰਦਾ ਸੀ 13-0 13-0, ਉਹ ਸਾਡੇ ਕੋਲ ਥੋੜੀ ਜਿਹੀ ਕਿਤੇ ਗਲਤੀ ਗੁਲਤੀ ਹੋ ਗਈ, ਹੁਸ਼ਿਆਰਪੁਰ ਸਾਡੇ ਤੋਂ ਥੋੜਾ ਜ਼ੋਰ ਜ਼ਾਰ ਨਾ ਲਾ ਹੋਇਆ, ਕਿਤੇ ਓਵਰ ਕੌਨਫੀਡੈਂਸ ਹੋ ਗਏ, ਨਹੀਂ ਤਾਂ ਕੋਈ ਨਹੀਂ ਅਸੀਂ ਇਹਨਾਂ ਦਾ ਜਿੱਤਣ ਜੁੱਤਣ ਦੇਣਾ ਸੀਗਾ।
ਜੀ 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 ਜੀ
ਸੋ ਅਸੀਂ 18 ਤੋਂ 38 ਤੇ ਆ ਗਏ, ਠੀਕ ਹੈ ਜੀ, ਇਹ 92 ਤੋਂ 33 ਤੇ ਆ ਗਿਆ,
ਜੀ ਜੀ ਤੇ ਆ ਗਏ, ਬਿਲਕੁਲ ਠੀਕ ਜੀ।
ਰਿਕਾਰਡੇਬਲ ਗੱਲ ਹੈ। ਇਸ ਕਰਕੇ ਇਹਨੂੰ ਹੁਣ ਬੰਦੇ ਦਾ ਪੁੱਤ ਬਣਾ ਕੇ ਛੱਡਣਾ। ਇਹ ਜਿਹੜਾ ਕਹਿੰਦਾ ਨਾ ਕਾਂਗਰਸੀ ਚੋਰ ਆ, ਮੈਂ ਫੜ ਫੜ ਅੰਦਰ ਦੇਣੇ ਆ, ਪੇਦਿਆ ਪੁੱਤਾ, ਅਸੀਂ ਤਾਂ ਉਹਨਾਂ ਦੀ ਮੁਲਾਕਾਤ ਕਰਨ ਜਾਂਦੇ ਆ, ਤੇਰੀ ਤਾਂ ਮੁਲਾਕਾਤ ਵੀ ਕਰਨ ਕਿਸੇ ਨੇ ਨਹੀਂ ਆਉਣਾ।
ਹਾਂ ਹਾਂ ਜੀ।
ਕਾਂਗਰਸ ਪਾਰਟੀ ਜਿੱਤੇ।
ਸਰ, ਅਰਵਿੰਦ ਕੇਜਰੀਵਾਲ ਨੂੰ ਹਾਈ ਕੋਰਟ ਨੇ ਜ਼ਮਾਨਤ ਜਿਹੜੀ ਹੈ ਉਹਨਾਂ ਦੀ ਰੋਕ ਲਗਾ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਅਦਾਲਤੀ ਪ੍ਰਕਿਰਿਆਵਾਂ ਨੇ, ਕਿਉਂਕਿ ਅਦਾਲਤ ਦੇ ਫੈਸਲਿਆਂ ਦੇ ਉੱਤੇ ਕੋਈ ਲੀਡਰ ਕਦੇ ਟਿੱਪਣੀ ਨਹੀਂ ਕਰਦਾ।
ਜੀ ਬਿਲਕੁਲ ਠੀਕ
ਉਹਨਾਂ ਨੂੰ ਅਦਾਲਤ ਦਾ ਸਾਹਮਣਾ ਕਰਨਾ ਚਾਹੀਦਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆ ਜਾਏਗਾ ਸਾਹਮਣੇ।
ਠੀਕ ਬਿਲਕੁਲ ਠੀਕ
ਬਥੇਰਾ ਲੁੱਟਿਆ ਉਹਨਾਂ ਨੇ। ਸ਼ਰਾਬ ਘੁਟਾਲੇ 'ਚ ਕਹਿੰਦੇ ਹੁੰਦੇ ਸੀ ਪੰਜਾਬ 'ਚ 20,000 ਕਰੋੜ ਲੈ ਕੇ ਆਵਾਂਗੇ, 25,000 ਕਰੋੜ ਰੁਪਈਆ ਕਹਿੰਦੇ ਹੁੰਦੇ ਸੀ ਅਸੀਂ ਐਕਸਾਈਜ਼ ਸੌਰੀ ਤੋਂ ਮਾਈਨਿੰਗ ਤੋਂ ਲੈ ਕੇ ਆਵਾਂਗੇ।
ਬਿਲਕੁਲ
ਕਹਿੰਦਾ 95,000 ਕਰੋੜ ਰੁਪਈਆ ਤਾਂ ਮੇਰੀ ਜੇਬ ਦੇ ਵਿੱਚ ਆ।
ਹਾਂਜੀ
ਐਡਾ ਝੂਠਾ ਮਕਾਰ ਨਿਕਲਿਆ। ਮੇਰੇ ਖਿਆਲ 'ਚ ਉਹ ਜੇਲ੍ਹ 'ਚ ਰਹਿਣਾ ਹੀ ਠੀਕ ਹੈ, ਤਾਂ ਕਿ ਲੋਕਾਂ ਦਾ ਕਿਤੇ ਭਲਾ ਹੋ ਜਾਵੇ, ਜੇਲ੍ਹ 'ਚ ਹੀ ਠੀਕ ਆ।
ਅੱਛਾ ਜੀ ਜੀ
Bhagwant Mann ਵੀ ਵਧੀਆ ਕੋ ਦੇਖੇ ਏਸੀ ਉਸੀ ਵਾਲੇ ਕਮਰੇ ਕੁਮਰੇ ਜਾਂ ਜਿੱਥੇ ਕਿਤੇ ਹੈ ਨਾ, ਕਿਉਂਕਿ ਨੰਬਰ ਇਹਦਾ ਵੀ ਲੱਗਣਾ, ਐਕਸਾਈਜ਼ ਪਾਲਿਸੀ ਉਹੀ ਇੱਥੇ ਲਾਗੂ ਹੈ। ਸੋ ਇਸ ਕਰਕੇ ਇਹ ਵੀ ਉੱਥੇ ਜ਼ਰੂਰ ਜਾਏਗਾ, ਇਹਦੀ ਮੁਲਾਕਾਤ ਅਸੀਂ ਜ਼ਰੂਰ ਕਰਿਆਵਾਂਗੇ, ਹੋਰ ਕਿਸੇ ਨੇ ਕਰਨ ਨਹੀਂ ਆਉਣਾ।
ਬਿਲਕੁਲ ਠੀਕ ਬਿਲਕੁਲ ਬਿਲਕੁਲ ਠੀਕ। ਤੇ ਇਹ ਸਨ ਸਾਡੇ ਨਾਲ ਆਦਮਪੁਰ ਤੋਂ ਵਿਧਾਇਕ sukhwinder kotli, ਜਿਨ੍ਹਾਂ ਨੇ ਪੰਜਾਬ ਦੇ ਸੀਐਮ Bhagwant Mann ਨੂੰ ਕੋਸਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ jalandhar ਵੈਸਟ ਦੇ ਵਿੱਚ ਕਾਂਗਰਸ ਦਾ ਹੀ ਕਬਜ਼ਾ ਹੋਵੇਗਾ। jalandhar ਤੋਂ ਕੈਮਰਾਮੈਨ ਸ਼ੰਮੀ ਦੇ ਨਾਲ ਅੰਕਿਤ ਜੁਨੇਜਾ, Tehlka Punjabi TV.